ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸਾਨੂੰ ਬਜ਼ੁਰਗ ਮਿਲੇ ਆ, ਉਹਨਾਂ ਨਾਲ ਗੱਲਬਾਤ ਕਰਦੇ। ਬਾਬਾ ਜੀ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਸ ਦਰ ਤੇ ਆਉਂਦਿਆਂ ਨੂੰ ਜੀ?
ਬਾਬਾ ਜੀ, ਮੇਰੀ ਉਮਰ ਪੈਂਹਠ ਤੋਂ ਟੱਪ ਗਈ ਆ।
ਅੱਛਾ ਜੀ।
ਮੈਂ ਬਿਲਕੁਲ ਇਹ ਬੱਚੇ ਤੋਂ ਛੋਟਾ ਹਾਂ ਜਦੋਂ ਦਾ ਆਉਣਾ, ਉਦੋਂ ਦੋ ਚੌ ਬੰਦਿਆਂ ਦਾ ਰਾਸ਼ਨ ਪਾਣੀ ਆਉਂਦਾ ਹੁੰਦਾ ਸੀ, ਜਿਹੜਾ ਖਾ ਗਿਆ ਖਾ ਗਿਆ, ਜਿਹੜਾ ਰਹਿ ਗਿਆ ਇੱਕ ਮੁੱਕਾ ਰਹਿ ਗਿਆ।
ਉਦੋਂ ਪਹਿਲੀਆਂ 'ਚ ਜੀ?
ਪਹਿਲੀਆਂ 'ਚ। ਤੇ ਮੁੜ ਕੇ ਪ੍ਰਮਾਤਮਾ ਦੀ ਜਿਉਂ-ਜਿਉਂ ਮਿਹਰ ਹੁੰਦੀ ਹੈ ਨਾ, ਆਪ ਹੀ ਉਹ ਸੱਦਦਾ। ਇਹਨੂੰ ਵਰ ਸੀਗਾ
ਬਾਬਾ ਜੀ ਨੂੰ।
ਬਾਬਾ ਜੀ ਨੂੰ ਵਰ ਸੀਗਾ, ਮਤਲਬ ਦਸਵੇਂ ਪਾਤਸ਼ਾਹ ਨੇ ਵਰ ਦਿੱਤਾ ਸੀਗਾ ਜਦੋਂ ਛੋਟੇ ਹੁੰਦੇ ਅਨੰਦਪੁਰ ਸਾਹਿਬ ਰਹਿੰਦੇ ਸੀ।
ਅੱਛਾ ਜੀ।
ਤੇ ਮਾਤਾ ਲੈਣ ਗਈ ਹੈ, ਜਿਸ ਤਰ੍ਹਾਂ ਆਪਾਂ ਗਏ ਹੋਈਏ ਤੇ ਆਪਣੇ ਘਰ ਦੇ ਵੀ ਬਹੁਤ ਜ਼ਿਆਦਾ ਮੁਸ਼ਕਲ ਹੀ ਝੱਲਦੇ ਆ।
ਹਾਂਜੀ।
ਇਹ ਔਖੀ ਘਾਟੀ ਵਿਖੜਾ ਪੈਂਡਾ, ਸੂਲ ਸੁਰਾਹੀ ਖੰਜਰ ਪਿਆਲਾ, ਇਹ ਜਿਨ੍ਹਾਂ ਫਕਰਾਂ ਦੇ ਦਿਲ ਤੇ ਲਿਖਿਆ ਹੁੰਦਾ ਉਹ ਜਾਣ ਕੇ ਇਹਨਾਂ ਵਹਿਣਾਂ 'ਚ ਰੁੜਦੇ ਆ।
ਸਹੀ ਗੱਲ ਹੈ।
ਰੱਬ ਦੇ ਨਾਲ ਲਾਉਣੀ ਕੋਈ ਸੌਖੀ ਗੱਲ ਨਹੀਂ।
ਸਹੀ ਗੱਲ ਹੈ। ਨਾਲੇ ਕਲਯੁਗ ਦਾ ਪਹਿਰਾ ਆ ਜੀ।
ਉਹ ਤੇ ਪ੍ਰਮਾਤਮਾ ਦੀ ਬਾਣੀ ਦੇ ਵਿੱਚ ਵੀ ਉਹਨਾਂ ਕਿਹਾ ਵੀ ਪਹਿਲੇ ਚਾਰ ਪਹਿਰ ਸੀ ਪੈਰ, ਹੁਣ ਘਟਦੇ ਘਟਦੇ ਕਲਯੁਗ ਇੱਕੋ ਪੈਰ ਆ, ਇੱਕ ਬੰਦਾ ਧਰਮੀ ਆ, ਬਾਕੀ ਬੰਦੇ ਜਿਹੜੇ ਸਭ ਵਿਖਾਵਾ।
ਹਾਂਜੀ। ਠੀਕ ਹੈ ਜੀ।
ਜਦੋਂ ਬਾਬਾ ਜੀ ਤੇ ਲੈਣ ਗਈ ਮਾਤਾ, ਤੇ ਮਾਤਾ ਇਹ ਖਿੱਦੋ ਖੁੰਡੀ ਖੇਡਣ ਡਏ ਆ।
ਠੀਕ ਹੈ ਜੀ।
ਖਿੱਦੋ ਖੁੰਡੀ ਖੇਡਣ ਡਏ ਆ ਤੇ ਇਹਨੇ ਅੱਖ ਨਹੀਂ ਰਲਾਈ ਆਪਣੀ ਮਾਤਾ ਦੇ ਨਾਲ ਵੀ ਚੱਲੀਏ।
ਇਹ ਜਦੋਂ ਦਸਵੇਂ ਪਾਤਸ਼ਾਹ ਕੋਲ ਸੀ?
ਹਾਂਜੀ, ਆਹੋ।
ਠੀਕ ਹੈ ਜੀ।
ਇਹ ਤੇ ਖੇਡਾਂ ਤਿਆਰ ਕਰਨ ਡਏ ਸੀ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ।
ਹਾਂਜੀ।
ਤੇ ਆਣ ਕੇ ਮਾਤਾ ਨੇ ਪੁੱਛਿਆ ਵੀ ਬਾਬਾ ਜੀ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਵੀ ਕੀ ਆਂਦੇ ਆ ਇਹ, ਉਹ ਤੇ ਅੱਖ ਨਹੀਂ ਮਿਲਾਉਂਦੇ। ਆਂਦੇ ਰਹਿਣ ਦੋ ਉਹਨਾਂ ਨੂੰ, ਕਿਸੇ ਦਿਨ ਨੂੰ ਇਹਦੇ ਦੀਪ ਤੇ ਦੀ ਘਰ ਘਰ ਦੀਪ ਜਗਿਆ ਕਰਦੇ ਆ।
ਵਾਹਿਗੁਰੂ।
ਅੱਜ ਉਹ ਸਮਾਂ ਆਇਆ ਵਾ ਵੀ ਕੋਈ ਵੀ ਬੰਦਾ ਨਹੀਂ ਨਾਮ ਜਪਣ ਵਾਲਾ ਜਿਹੜਾ ਪ੍ਰਮਾਤਮਾ ਨੇ ਨਾਂ ਲਿਆਂਦਾ ਹੋਊਗਾ। ਮੰਦਾ ਆ ਜੇ, ਚੰਗਾ ਆ ਜੇ, ਨੀਚ ਆ ਜੇ, ਜਿਹੜਾ ਮਰਜ਼ੀ ਆ ਜੇ, ਚਾਰੇ ਗੇਟ ਖੁੱਲੇ ਨੇ, ਆਣ ਕੇ ਸੰਗਤ ਚ ਆਵੇ, ਉਹਦੇ ਤੇ ਕਿਰਪਾ ਜ਼ਰੂਰ ਹੁੰਦੀ ਹੈ।
ਤੁਹਾਨੂੰ ਕੀ ਕੀ ਮਿਲਿਆ ਬਾਬਾ ਜੀ ਇੱਥੋਂ?
ਮੈਨੂੰ ਬੜਾ ਕੁਝ ਮਿਲਿਆ। ਮੈਨੂੰ ਨਾਮ ਚਾਹੀਦਾ, ਮੈਨੂੰ ਹੋਰ ਕੋਈ ਚੀਜ਼ ਨਹੀਂ ਚਾਹੀਦੀ। ਵਸਤਾਂ ਜਿਹੜੀਆਂ ਨੇ ਇਹ ਸਾਰੀ ਸਾਰੀ ਉਮਰਾਂ ਦੇ ਵਿੱਚ ਪੂਰੀਆਂ ਨਹੀਂ ਹੁੰਦੀਆਂ, ਨਾ ਹੋਣੀਆਂ ਹੀ ਆ।
ਵਾਹਿਗੁਰੂ। ਤਮਾਂ ਵੱਧਦੀ ਜਾਂਦੀ ਆ।
ਤਮਾਂ ਵੱਧਦੀ ਜਾਂਦੀ ਆ ਨਾ, ਤੇ ਭਗਤ ਜਿਹੜੇ ਹੁੰਦੇ ਆ ਉਹ ਤਮਾਂ ਨੂੰ ਖਰਾਬ ਖਤਮ ਕਰ ਦਿੰਦੇ ਆ।
ਠੀਕ ਹੈ ਜੀ।
ਮਹਾਂ ਸੰਤੋਖ ਹੋਏ ਗੁਰਬਚਨੀ ਪ੍ਰਭ ਸੋ ਜੁੜੇ ਧਿਆਨ। ਪ੍ਰਭੂ ਦਾ ਸਿਮਰਨ ਕਰਨਾ, ਕੋਈ ਫਿਕਰ ਨਹੀਂ ਰਹਿੰਦਾ ਵੀ ਆਹ ਚੀਜ਼ ਮਿਲੇ, ਆਹ ਚੀਜ਼ ਮਿਲੇ। ਇਹ ਜਿਹੜੀਆਂ ਜਿਸ ਤਰ੍ਹਾਂ ਰਿੱਧੀਆਂ ਸਿੱਧੀਆਂ ਨੇ, ਜਿਸ ਤਰ੍ਹਾਂ ਆਂਦੇ ਆ ਨਾ, ਜਿਸ ਮਾਇਆ ਕੋ ਚਾਰ ਕੋਟ ਧਾਏ, ਸੋ ਮਾਇਆ ਹਰ ਸੇਵਾ ਤੇ ਪਾਏ।
ਹਾਂਜੀ।
ਜਿਸ ਸੋਭਾ ਕੋ ਭਲੀ ਕਰਨੀ, ਸੋ ਸੋਭਾ ਭਜ ਹਰ ਕੀ ਚਰਨੀ।
ਕੀ ਚਰਨ ਮਹਾਰਾਜ ਦੇ ਚਰਨਾਂ 'ਚ ਰਹਿੰਦੀ।
ਗੁਰੂ ਦੀ ਸੰਗਤ ਦੇ ਬਿਲਕੁਲ ਮਾਇਆ ਵੀ ਦਾਸੀ ਆ। ਜਦੋਂ ਮਾਇਆ ਦੀ ਟੋਟ ਆਉਂਦੀ ਆ, ਅਰਦਾਸ ਕਰ ਲੋ, ਕਹਿਣ ਦੀ ਲੋੜ ਵੀ ਨਹੀਂ, ਕਿਤੇ ਨਾ ਕਿਤੇ ਢੋਹ ਤੁਹਾਡਾ ਆਪਣੇ ਆਪ ਬਣ ਜੂਗਾ।
ਆਪਣੀ ਕਿਰਤ ਕਰੀ ਜਾਓ, ਮਹਾਰਾਜ ਆਪੇ ਮਿਹਨਤਾਂ।
ਬਿਲਕੁਲ। ਮੈਂ ਸੱਤਾਂ ਕਿੱਲਿਆਂ ਦਾ ਮਾਲਕ ਹਾਂ ਤੇ ਉਦੋਂ ਬਿਆਸੀ ਦੇ ਵਿੱਚ ਕਾਂਗਰਸੀ ਪਾਰਟੀਆਂ ਭਿੰਡਰਾਂਵਾਲੇ ਤੋਂ ਪਹਿਲਾਂ ਜ਼ਿਆਦੀਆਂ ਸੀ, ਉਹਨਾਂ ਦਾ ਜ਼ੋਰ ਹੁੰਦਾ ਸੀ ਤੇ ਸਾਡਾ ਫਸਲਵਾੜੀ ਜਿਹੜਾ ਸੀ ਉਹ ਨਹੀਂ ਹੋਣ ਦਿੰਦੇ, ਪੈਲੀਆਂ ਪਈਆਂ ਰਹਿੰਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਮੁੜ ਕੇ ਜਿਉਂ-ਜਿਉਂ ਗੁਰੂ ਦੇ ਚਰਨੀ ਲੱਗੇ, ਕੋਈ ਐਸਾ ਸਮਾਂ ਆਇਆ, ਉਹ ਮੈਂ ਗੱਲ ਸਾਰੀ ਨਹੀਂ ਦੱਸਣੀ, ਬੰਦਾ ਮਰ ਗਿਆ।
ਠੀਕ ਹੈ ਜੀ।
ਅੱਜ ਕੁਛ ਭਲਕੇ ਕੁਛ ਸੇਵਾ ਚ ਆਉਂਦੇ ਰਹੇ, ਭੁੱਖੇ ਭੁੱਖੇ ਮਰਦੇ ਰਹੇ, ਸੇਵਾ ਚ ਆਉਂਦੇ ਰਹੇ। ਅੱਜ ਕੁਛ ਮੇਰੇ ਕੋਲ ਹੁਣ ਤਿੰਨਾਂ ਭਰਾਵਾਂ ਕੋਲ ਸਾਡੇ ਤਿੰਨ ਤਿੰਨ ਕਿੱਲੇ ਥਾਂ ਵਾ।
ਠੀਕ ਹੈ ਜੀ।
ਅਸੀਂ ਤਿੰਨਾਂ ਕਿੱਲਿਆਂ ਚ ਮੈਂ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਝੋਨੇ ਦਾ ਵਟਿਆ, ਡੇਢ ਲੱਖ ਕਣਕ ਦਾ ਵਟਿਆ।
ਠੀਕ ਹੈ ਜੀ।
ਮੈਨੂੰ ਗੁਰੂ ਨੇ ਬੜਾ ਕੁਝ ਦਿੱਤਾ ਵਾ। ਮੈਂ ਨਾ ਬਾਬੇ ਦੀਪ ਸਿੰਘ ਵਰਗਾ ਕੋਈ ਸਾਥ ਨਹੀਂ ਦੇ ਸਕਦਾ, ਬਾਂਹ ਫੜ ਕੇ ਸਾਥ ਦਿੰਦਾ।
ਸਭ ਤੋਂ ਵੱਡੀ ਕਿਰਪਾ ਹੀ ਸੰਤੁਸ਼ਟੀ ਹੈ। ਜਿਹੜਾ ਸੰਤੁਸ਼ਟ ਆ ਨਾ, ਸਮਝ ਲਓ ਜੈ ਜੈਕਾਰ ਆ।
ਬਿਲਕੁਲ। ਤੇ ਜ਼ਿਆਦਾ ਦਰਬਾਰ ਸਾਹਿਬ ਮੈਂ ਜ਼ਿੰਦਗੀ 'ਚ ਦਰਬਾਰ ਸਾਹਿਬ ਜ਼ਿਆਦਾ ਰਿਹਾ, ਇੱਥੇ ਆਉਂਦਾ ਰਿਹਾ ਵਾਂ ਸਮੇਂ ਦੇ ਹਿਸਾਬ ਨਾਲ। ਜਿੱਦਾਂ ਕੱਲ੍ਹ ਆਏ ਹਾਂ, ਕੱਲ੍ਹ ਵੀ ਜਾ ਸਕਦੇ ਹਾਂ, ਪਰ ਇਹ ਸੰਗਤ ਪਿਆਰ ਹੁੰਦਾ, ਸੰਗਤ 'ਚ ਪਿਆਰ ਹੁੰਦਾ। ਜਿਨ੍ਹਾਂ ਦੇ ਕਰਮ ਆ, ਜਿਨ੍ਹਾਂ ਦੇ ਭਾਗ ਆ, ਉਹਨਾਂ ਨੇ ਗੁਰੂ ਦੀ ਸੰਗਤ 'ਚ ਆਉਣਾ, ਭਾਵੇਂ ਘਿਓ ਦਾ ਘੜਾ ਡੁੱਲ ਜੇ, ਪਰਵਾਹ ਨਾ ਕਰ।
ਅੱਛਾ, ਪਹਿਲਾਂ ਤੁਸੀਂ ਦਰਬਾਰ ਸਾਹਿਬ ਜਾਂਦੇ ਆ?
ਸਾਡਾ ਜ਼ਿਆਦਾ ਦਰਬਾਰ ਸਾਹਿਬ ਨੇ ਏੜ ਗਿੜਦਾ ਹੈ ਪਹਿਲਾਂ।
ਠੀਕ ਹੈ ਜੀ।
ਮਤਲਬ ਇੱਥੇ ਬਹੁਤ ਜ਼ਿਆਦਾ ਘੱਟ ਹੀ, ਇੱਥੇ ਤੇ ਵੀਹਾਂ ਕੁ ਸਾਲਾਂ ਦੇ ਵਿੱਚ ਜ਼ਿਆਦਾ ਸਤੌਤ ਹੋਈ ਆ, ਤੇ ਸਤੌਤ ਹੋਣ ਕਰਕੇ ਮਹਾਂਪੁਰਖਾਂ ਦੇ ਹੋਰ ਪੈਰ ਪੈ ਗਏ, ਸਤੌਤ ਹੋ ਗਈ।
ਬਾਬਾ ਜੀ। ਠੀਕ ਹੈ ਜੀ।
ਮੁੜ ਕੇ ਆ ਧਰਨੇ ਦਾ ਕੰਮ ਚੱਲ ਹੋਣ ਦਾ ਚੱਲ ਪਿਆ ਐਤਵਾਰ ਦਾ, ਉਹ ਸੰਗਤ ਬਹੁਤ ਜ਼ਿਆਦਾ ਜੁੜਨੀ ਚਾਲੂ ਹੋ ਗਈ। ਲੇਖ ਲੇਖਾ ਨਹੀਂ ਕੋਈ ਹੋ ਸਕਦਾ, ਕੋਈ ਲੇਖਾ ਨਹੀਂ ਹੈਗਾ।
ਠੀਕ ਹੈ ਜੀ। ਵਾਹਿਗੁਰੂ।
ਮੈਂ ਤੇ ਕਹਿੰਦਾ ਵਾਂ ਵੀ ਬਹੁਤ ਜ਼ਿਆਦਾ ਮਿਹਰ ਆ ਸੰਗਤਾਂ ਤੇ, ਮਿਹਰ ਆ, ਬਾਬੇ ਨੇ ਮਿਹਰ ਕੀਤੀ। ਆਪਣੇ ਅਖਤਿਆਰ ਬੰਦੇ ਤੇ ਕੁਛ ਨਹੀਂ, ਆਪਣਾ ਕੀਤਾ ਕੁਛ ਨਹੀਂ ਹੁੰਦਾ। ਬੰਦਾ ਮੈਂ ਮੈਂ ਕਰਦਾ ਰਹਿੰਦਾ ਹੋਵੇ।
ਸਾਰੀ ਖੇਡ ਹੁਕਮ 'ਚ ਹੀ ਹੋ ਰਹੀ ਆ, ਉਹਦੇ ਪ੍ਰਮਾਤਮਾ ਦੇ ਹੁਕਮ 'ਚ ਹੀ ਆ।
ਜਿਹੜਾ ਹੁਕਮ ਬੁੱਝੇ ਹੋਏ ਪ੍ਰਵਾਨ ਖਸਮੇ ਦਾ ਵੱਲ ਪਾਏਂਦਾ, ਜਿਹੜੇ ਹੁਕਮ ਨੂੰ ਬੁੱਝਦੇ ਉਹਨੇ ਆ ਲਿਆ। ਜਿਨ੍ਹਾਂ ਨੂੰ ਨਹੀਂ ਪਤਾ ਉਹ ਇਸ ਤਰ੍ਹਾਂ ਹੀ ਕਰਦੇ ਫਿਰ, ਉਹਨਾਂ ਦੀ ਮੌਜ ਹੈ, ਜਿੱਥੇ ਲਾਇਆ ਜਿੱਤ ਜਿੱਤ ਲਾਏ ਤੇ ਉੱਥੇ ਲੱਗਣਾ। ਇਸ ਕਰਕੇ ਹੁਣ ਵੀ ਬਹੁਤ ਜ਼ਿਆਦਾ ਹਮਾਨ ਕਿਰਪਾ, ਰਾਤ ਵੀ ਸਤਸੰਗ ਚੱਲਦਾ ਰਿਹਾ, ਪਾਠ ਚੱਲਦੇ ਰਹੇ ਆ। ਹੁਣ ਵੀ ਵੇਖੋ ਸ਼ਾਮਾਂ ਸੀ ਦਾ ਅੰਤ ਨਹੀਂ ਕੋਈ ਪੈਣਾ। ਸ਼ਾਮਾਂ ਨੂੰ ਜਦੋਂ ਜਾ ਕੇ ਕਈਆਂ ਦੀ ਉਹਦੇ ਦੀ ਸ਼ਰਧਾ ਹੁੰਦੀ ਆ, ਉਹ ਵੀ ਫੇਰ ਆ ਜਾਂਦੇ ਆ ਇੱਥੇ। ਇਸ ਤਰ੍ਹਾਂ ਹੀ ਚੱਲਦਾ ਹੀ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।